ਮੇਰੀ ਆਪ ਸਭ ਨੂੰ ਇਹ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਖਾਸ ਕਰਕੇ ਜਿਹੜੇ ਸਾਡੇ ਸਰਪੰਚ ਸਹਿਬਾਨ ਨੇ ਜਿਹੜੇ ਸਤਲੁਜ ਦੇ ਕੰਡੇ ਸਾਡੇ ਇਲਾਕੇ ਦੇ ਪਿੰਡ ਨੇ ਨੰਗਲ ਦੇ ਅਨੰਦਪੁਰ ਸਾਹਿਬ ਦੇ ਤੇ ਸਤਲੁਜ ਦੇ ਕੰਡੇ ਵਾਸਤੇ ਪਿੰਡਾਂ ਦੇ ਤੇ ਐ ਲੱਗਦਾ ਕਿ ਪਰਮਾਤਮਾ ਹਰ ਘੜੀ ਸਾਡਾ ਜਿਹੜਾ ਨਵਾਂ ਇਮਤਿਹਾਨ ਲੈ ਰਿਹਾ ਦੇਰ ਰਾਤ ਤੱਕ ਅਸੀਂ ਲੱਗੇ ਰਹੇ ਵਕ ਵਕ ਬੰਨਾਂ ਨੂੰ ਮਜ਼ਬੂਤ ਕਰਨ ਲਈ ਜਿੱਥੇ ਪਾੜਾ ਪਈਆਂ ਉਹਨਾਂ ਨੂੰ ਪੂਰਨ ਦੇ ਲਈ ਤੇ ਪਿਛਲੇ 4-5 ਘੰਟੇ ਤੋਂ ਬਹੁਤ ਭਾਰੀ ਬਰਸਾਤ ਇਲਾਕੇ ਦੇ ਵਿੱਚ ਜਿਸ ਦੇ ਨਾਲ ਖੱਡਾਂ ਦਾ ਵੀ ਪਾਣੀ ਵਧਿਆ ਤੇ ਉਸ ਤੋਂ ਵੀ ਜਿਹੜੀ ਹੋਰ ਜਿਹੜੀ ਮਾੜੀ ਗੱਲ ਇਹ ਹੋਈ ਹੈ ਕਿ ਟਾਈਮ ਦੇ ਵਿੱਚ ਬਹੁਤ ਜ਼ਿਆਦਾ ਜਿਹੜਾ ਪਾਣੀ ਉਹ ਇਨਫਲੋ ਆਇਆ ਭਾਰੀ ਬਰਸਾਤ ਕਰਕੇ ਤੇ ਹਜੇ ਵੀ ਆ ਰਿਹਾ ਤੇ ਡੈਮ ਦਾ ਲੈਵਲ ਹੁਣ 1678 ਹੋ ਚੁੱਕਿਆ ਜੋ ਖਤਰੇ ਦੇ ਨਿਸ਼ਾਨ ਤੋਂ ਸਿਰਫ 2 ਫੁੱਟ ਦੂਰ ਰਹਿ ਗਿਆ ਇਸ ਕਰਕੇ ਥੋੜਾ ਜਿਹਾ ਪਾਣੀ ਸਿਰਫ 5000 ਕਿਊਸਿਕ ਪਾਣੀ ਅਸੀਂ ਹੁਣ ਹੋਰ ਜਿਹੜਾ ਹੈ ਕੰਟਰੋਲਡ ਰਿਲੀਜ਼ ਇਸ ਤਾਂ ਕਿ ਕੋਈ ਵੱਡਾ ਹਾਦਸਾ ਨਾ ਹੋਵੇ ਤੇ ਅਗਰ ਇੱਦਾਂ ਹੀ ਬਰਸਾਤ ਤੇ ਜਿਹੜਾ ਹੁਣ ਨਵਾਂ ਫੋਰਕਾਸਟ ਆਇਆ ਬਰਸਾਤ ਹੋਰ ਵੱਧ ਗਈ ਹੈ 5000 ਕਿਉਂ ਸਿੱਖ ਦੇ ਕੰਟਰੋਲਡ ਰਿਲੀਜ਼ ਤਾਂ ਸਾਰੇ ਮੇਰੇ ਜਿਵੇਂ ਹੁਣ ਤੱਕ ਤੁਸੀਂ ਸਾਰੇ ਭਰਾਵਾਂ ਨੇ ਸਾਥ ਦਿੱਤਾ ਸਾਰੇ ਸਰਪੰਚ ਸਹਿਬਾਨਾਂ ਨੇ ਸਾਥ ਦਿੱਤਾ ਖਾਸ ਕਰਕੇ ਸਾਡੇ ਜਿਹੜੇ ਤਰਿਆ ਦੇ ਨਾਲ ਵਾਸਤੇ ਪਿੰਡ ਨੇ ਜਿਹੜੇ ਲੋਕ ਹਜੇ ਵੀ ਕੱਲ ਮੈਂ ਵੀ ਗਿਆ ਸੀ ਅਪੀਲ ਕਰਨ ਜਿਹੜੇ ਹਜੇ ਵੀ ਜਿੱਦ ਕਰ ਰਹੇ ਨੇ ਆਪਣੇ ਘਰਾਂ 'ਚ ਉਹਨਾਂ ਨੂੰ ਆਪਾਂ ਆਪਣੇ ਸੁਰੱਖਿਅਤ ਥਾਵਾਂ ਤੇ ਜਿਹੜੇ ਸ਼ੈਲਟਰ ਬਣਾਏ ਨੇ ਗੁਰਦੁਆਰਾ ਸਾਹਿਬ ਮੰਦਰ ਸਰਾਂ ਸਕੂਲ ਉੱਥੇ ਲੈ ਕੇ ਆਈਏ ਇਹ ਔਖੀ ਘੜੀ ਆ ਬਹੁਤ ਹੀ ਔਖੀ ਘੜੀ ਆ ਖਾਸ ਕਰਕੇ ਸਾਡੇ ਬੇਲਿਆਂ ਦੇ ਲਈ ਔਰ ਸੀ ਤੁਹਾਡੇ ਨਾਲ ਹੈ ਸਾਰਾ ਤੁਹਾਡੇ ਨਾਲ ਹੈ ਤੇ ਆਪ ਉੱਥੇ ਮੌਜੂਦ ਰਹਾਂਗੇ ਇਹ ਜਿਹੜਾ ਪਾਣੀ ਅਗਲੇ ਘੰਟੇ ਡੇਢ ਘੰਟੇ ਦੇ ਵਿੱਚ ਜਿਹੜਾ ਹੈ ਉਹ ਇਲਾਕੇ ਦੇ ਵਿੱਚ ਪਹੁੰਚ ਜਾਊਗਾ ਇਸ ਕਰਕੇ ਆਪਾਂ ਜਿੰਨੀ ਵੀ ਤਿਆਰੀ ਹੈ ਕਰੀਏ ਤੇ ਪ੍ਰਮਾਤਮਾ ਅਗੇ ਅਰਦਾਸ ਕਰੀਏ ਕਿ ਪ੍ਰਮਾਤਮਾ ਹੋਰ ਸਾਡਾ ਇਮਤਿਹਾਨ ਨਾ ਲੋ ਧੰਨਵਾਦ